ਪਰ ਦਿਨ ਜਿਹੜਾ ਕਿਸਾਨ ਹੈਗਾ ਬਿਮਾਰੀਆਂ ਦੀ ਚਪੇਟ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ। ਉਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਆਪਾਂ ਜਿਹੜੀਆਂ ਇਹ ਕੈਮੀਕਲ ਯੁਕਤ ਜਿਹੜੀਆਂ ਸਬਜ਼ੀਆਂ ਜਾਂ ਫਰੂਟ ਹੈ, ਕੋਈ ਵੀ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਵਰਤੋਂ ਕਰਦੇ ਹਾਂ, ਜਿਸ ਕਰਕੇ ਸਰੀਰ ਜਿਹੜੇ ਆ ਉਹ ਖਰਾਬ ਹੁੰਦੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਜਿਹੜੇ ਬੂਟੇ ਲੱਗੇ ਨੇ। ਅਸੀਂ ਤੁਹਾਨੂੰ ਇੱਕ ਉਸ ਇਨਸਾਨ ਨਾਲ ਮਿਲਾਉਣਾ ਚਾਹੁੰਦੇ ਹਾਂ ਜਿਹੜਾ ਆਰਗੈਨਿਕ ਖੇਤੀ ਕਰਕੇ ਆਪਣੇ ਘਰ ਦੇ ਜੀਆਂ ਨੂੰ ਵੀ ਉਹੀਓ ਚੀਜ਼ਾਂ ਜਿਹੜੀਆਂ ਖਵਾਉਂਦਾ ਦਿਖਾਈ ਦੇ ਰਿਹਾ। ਉੱਥੇ ਹੀ ਉਹ ਪ੍ਰੇ- ਦੂ- ਦੂਜਿਆਂ ਨੂੰ ਵੀ ਪ੍ਰੇਰਿਤ ਕਰ ਰਿਹਾ ਵੀ ਉਹ ਆਰਗੈਨਿਕ ਜਿਹੜੀ ਖੇਤੀ ਆ ਉਹ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਸਰੀਰ ਜਿਹੜੇ ਆ ਉਹ ਤੰਦਰੁਸਤ ਰਹਿਣ ਤੇ ਤਾਂ ਕਿ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਹਰ ਜਿਹੜਾ ਦ- ਇਨਸਾਨ ਨੂੰ ਕੋਈ ਨਾ ਕੋਈ ਜਿਹੜੀ ਬਿਮਾਰੀ ਆ ਉਹ ਆਪਣੀ ਲਪੇਟ ਵਿੱਚ ਲੈਂਦੀ ਦਿਖਾਈ ਦੇ ਰਹੀ ਹੈ, ਜਿਸ ਕਰਕੇ ਵੱਡਾ ਨੁਕਸਾਨ ਜਿਹੜਾ ਉਹ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇੱਕ ਸਰੀਰ ਨੂੰ ਹੁੰਦਾ ਦਿਖਾਈ ਦੇ ਰਿਹਾ। ਅਸੀਂ ਤੁਹਾਡੇ ਨਾਲ ਗੱਲ ਅ, ਗੱਲਬਾਤ ਕਰਦੇ ਹਾਂ ਅਸੀਂ ਉਸ ਇਨਸਾਨ ਨਾਲ ਜਿਹੜਾ ਆਰਗੈਨਿਕ ਖੇਤੀ ਕਰਦਾ ਤੇ ਆਪਣੇ ਪਰਿਵਾਰ ਨੂੰ ਵੀ ਉਹੋ ਜਿਹਾ ਜਿਹੜਾ ਅਮ, ਪ- ਪਾਲਣ ਪੋਸ਼ਣ ਕਰਦਾ ਪਿਆ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਮੁਸ਼ਕਲ ਦਾ ਸਾਹਮਣਾ ਉਹਨਾਂ ਸਰੀਰਕ ਤੌਰ ਤੇ ਨਾ ਕਰਨਾ ਪਵੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਜਿਹੜੀ ਆਰਗੈਨਿਕ ਖੇਤੀ ਤੁਸੀਂ ਕਰ ਰਹੇ ਹੋ, ਕੀ ਮਕਸਦ ਹੈ ਇਹਦਾ?
ਅਸੀਂ ਜੀ ਗਊ ਆਧਾਰਿਤ ਖੇਤੀ ਕਰ ਰਹੇ ਹਾਂ, ਜਿਹੜੀ ਦੇਸੀ ਗਾਂ ਦੇ ਗੋਬਰ ਨਾਲ ਕੀਤੀ ਜਾਂਦੀ ਹੈ। ਅਤੇ ਇਹ ਇਹਦਾ ਮਕਸਦ ਇਹੀ ਹੈ ਵੀ ਅਸੀਂ ਪੰਦਰਾਂ ਸਾਲ ਤੋਂ ਇਸ ਲਾਈਨ 'ਚ ਪਏ ਹੋਏ ਹਾਂ ਅਤੇ ਇਹ ਵੇਖਿਆ ਹੈ ਵੀ ਜਿਹੜਾ ਕਿਹਾ ਜਾਂਦਾ ਹੈ ਵੀ ਗਾਏਂ ਬਚੇਗੀ ਤਾਂ ਦੇਸ਼ ਬਚੇਗਾ, ਇਹ ਗੱਲ ਬਿਲਕੁਲ ਸੱਚ ਹੈ। ਅਤੇ ਅਸੀਂ ਇਹ ਆਨੇ ਹਾਂ ਵੀ ਗਊ ਵੰਸ਼ ਬਚੇਗਾ ਤਾਂ ਦੁਨੀਆ ਬਚੇਗੀ। ਅਤੇ ਇਹਦੇ 'ਚ ਜਿਵੇਂ ਹਿੰਦੂ ਧਰਮ ਦੇ ਵਿੱਚ ਇਹਦੇ 'ਚ ਦੱਸਿਆ ਗਿਆ ਵੀ ਤੇਤੀ ਤਰ੍ਹਾਂ ਦੇ ਦੇਵੀ ਦੇਵਤਿਆਂ ਦਾ ਵਾਸਾ ਹੈ, ਬਿਲਕੁਲ ਸਹੀ ਹੈ। ਅਤੇ ਇਹ ਜਿਹੜੀ ਦੇਸੀ ਗਾਂ ਬਚਾਉਣੀ ਜ਼ਰੂਰੀ ਹੈ ਆਪਣੇ ਵਾਸਤੇ, ਜੇ ਆਪਾਂ ਮਨੁੱਖਤਾ ਨੂੰ ਬਚਾਉਣਾ ਚਾਹੁੰਦੇ ਹਾਂ। ਤੇ ਅਤੇ ਗਾਂ ਬਚੇਗੀ ਤਾਂ ਜ਼ਮੀਨ ਬਚੇਗੀ, ਕਿਉਂਕਿ ਜ਼ਮੀਨ ਦੇ ਵਿੱਚ ਜਿਹੜੀ ਪੋਜ਼ੀਟਿਵ ਉਪਜਾਊ ਸ਼ਕਤੀ ਵਧਣੀ ਹੈ ਉਹ ਦੇਸੀ ਗਾਂ ਦੇ ਗੋਬਰ ਨਾਲ ਅਤੇ ਜਾਂ ਇਹਦਾ ਜਿਹੜੀ ਮੌਤ ਤੋਂ ਬਾਅਦ ਇਹਦਾ ਸਰੀਰ ਅਸੀਂ ਦੱਬ ਦਿੰਦੇ ਹਾਂ ਜ਼ਮੀਨ ਦੇ ਵਿੱਚ ਉਹਦੇ ਨਾਲ। ਅਤੇ ਇਸ ਕੰਮ 'ਤੇ ਲੱਗੇ ਹੋਏ ਹਾਂ ਪਿਛਲੇ ਪੰਦਰਾਂ ਸਾਲ ਤੋਂ। ਅਤੇ ਜਦੋਂ ਦੀ ਆ ਮੋਦੀ ਸਰਕਾਰ ਆਈ ਏ, ਇਹਨਾਂ ਨੇ ਦੇਸੀ ਗਾਂ 'ਤੇ ਗੱਲ ਕੀਤੀ ਸੀ, ਕੰਮ ਕੀਤਾ ਅਤੇ ਔਰਗੈਨਿਕ ਖੇਤੀ 'ਤੇ ਵੀ ਕੀਤਾ। ਉਮੀਦ ਸੀਗੀ ਵੀ ਕੋਈ ਨਾ ਕੋਈ ਰਿਜ਼ਲਟ ਆਏਗਾ।
ਭਾਜੀ, ਆਰਗੈਨਿਕ ਜਿਹੜੀ ਖੇਤੀ ਤੁਸੀਂ ਕਰਦੇ ਪਏ ਹੋ, ਕੀ ਮਤਲਬ ਬੀਜਦੇ ਹੋ ਤੇ ਕੀ ਮਤਲਬ ਜਿਹੜੇ ਘਰ ਵਾਸਤੇ ਵੀ ਸਬਜ਼ੀਆਂ ਜਿਹੜੀਆਂ ਤਿਆਰ ਕਰਦੇ ਹੋ ਤੁਸੀਂ?
ਅਸੀਂ ਪਹਿਲਾਂ ਤਾਂ ਮਾਰਕੀਟਿੰਗ ਵਾਸਤੇ ਵੀ ਸਾਰਾ ਕੁਛ ਕੀਤਾ ਜੀ। ਅਸੀਂ ਸੰਸਥਾ ਬਣਾਈ ਜਿਹਦਾ ਨਾਮ ਫਾਰਮਰ ਹੈਲਪ ਸੋਸਾਇਟੀ ਧੀਰਾ ਪੱਤਰਾ, ਜਿਹਦੇ 'ਚ ਫਿਰੋਜ਼ਪੁਰ ਦੇ ਨੇੜੇ ਤੇੜੇ ਪਿੰਡਾਂ ਦੇ ਕਿਸਾਨ ਸੀਗੇ, ਉਹਨਾਂ ਨਾਲ ਰਲ ਮਿਲ ਕੇ ਇੱਕ ਦੂਜੇ ਨਾਲ ਤਜਰਬੇ ਵੀ ਸਾਂਝੇ ਕੀਤੇ। ਫਿਰ ਇਸ ਤੋਂ ਬਾਅਦ ਨੈਚੁਰਲ ਫਾਰਮਰ ਐਸੋਸੀਏਸ਼ਨ ਪੰਜਾਬ ਬਣਾਈ ਅਤੇ ਉਹਦੇ ਵਿੱਚ ਵੀ ਉਹ ਕਿਸਾਨਾਂ ਨੇ ਆਪਾਂ ਨੂੰ ਪ੍ਰੈਜ਼ੀਡੈਂਟ ਬਣਾਇਆ। ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮਿਲ ਕੇ ਉਹਨਾਂ ਨਾਲ ਵੀ ਕੰਮ ਕੀਤਾ, ਜਿਹਦੇ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ P A U organic farmer club the president ਕਿਸਾਨਾਂ ਨੇ ਆਪਾਂ ਨੂੰ ਬਣਾਇਆ। ਇਹ ਸਾਰਾ ਕੁਛ ਕਰਕੇ ਵੇਖਿਆ ਅਤੇ ਇਹ ਜਿਹੜਾ ਹੈ ਨਾ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਇਹ ਕੁਦਰਤੀ ਖੇਤੀ ਵਾਲਾ ਜਾਂ ਗਊ ਆਧਾਰਿਤ ਖੇਤੀ ਕਹਿ ਲਓ ਜਾਂ ਨੈਚੁਰਲ ਫਾਰਮਿੰਗ ਕਹਿ ਲਓ, ਇਹ ਸਿਸਟਮ ਕਾਮਯਾਬ ਨਹੀਂ ਹੋ ਰਿਹਾ ਅਤੇ ਨਾ ਹੀ ਦੇਸੀ ਗਾਂ ਨੂੰ ਜਿਹੜਾ ਨਸਲ ਸੁਧਾਰ ਵਾਲਾ ਕੰਮ ਹੋ ਰਿਹਾ, ਉਹ ਵੀ ਸਹੀ ਨਹੀਂ ਹੋ ਰਿਹਾ।
ਕਿੰਨਾ ਕੁ ਫਾਇਦੇਮੰਦ ਕਿੰਨੀ ਕੁ ਹੈ ਜੇ ਘਰ ਵਾਸਤੇ ਵੀ ਗੱਲ ਕੀਤੀ ਜਾਵੇ ਤੇ ਕਿੰਨੀ ਕੁ ਫਾਇਦੇਮੰਦ ਹੈਗੀ ਆ? ਕਿਉਂਕਿ ਜੇ ਆਪਾਂ ਇਹਨੂੰ ਬਾਜ਼ਾਰ ਦੇ ਵਿੱਚ, ਠੀਕ ਹੈ ਵੀ ਤੁਸੀਂ ਕਹਿੰਦੇ ਹੋ ਵੀ ਉਹਦਾ ਨੁਕਸਾਨ ਹੁੰਦਾ ਕਿਉਂਕਿ ਉਹਨਾਂ ਮੁੱਲ ਜਿਹੜਾ ਉਹ ਨਹੀਂ ਮਿਲਦਾ, ਠੀਕ ਹੈ, ਨਾ ਮਿਲਣ ਕਰਕੇ ਨੁਕਸਾਨ ਹੁੰਦਾ, ਤੇ ਘਰ ਵਾਸਤੇ ਕਿੰਨੇ ਕੁ ਫਾਇਦੇਮੰਦ ਆ?
ਫਾਇਦੇਮੰਦ ਇਹ ਤਾਂ ਇੰਨੇ ਕੁ ਵੀ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਅਸੀਂ ਆਪਦੇ ਘਰ ਦੀਆਂ ਇਹ ਚੀਜ਼ਾਂ ਖਾ ਰਹੇ ਹਾਂ, ਇਹ ਸਾਨੂੰ ਬਾਜ਼ਾਰੋਂ ਕਿਸੇ ਵੀ ਰੇਟ 'ਚ, ਕਿਸੇ ਵੀ ਕੀਮਤ 'ਚ ਮਿਲ ਹੀ ਨਹੀਂ ਸਕਦੀਆਂ ਹੈਗੀਆਂ। ਇਸ ਕਰਕੇ ਸਾਡੇ ਲਈ ਫਾਇਦੇਮੰਦ ਏ। ਪਰ ਜੇ ਅਸੀਂ ਆਖੀਏ ਵੀ ਇਹਨੂੰ ਅਸੀਂ ਵੇਚ ਕੇ ਅਤੇ ਕਮਰਸ਼ੀਅਲ ਤੌਰ 'ਤੇ, ਇਹ ਕਮਰਸ਼ੀਅਲ ਤੌਰ 'ਤੇ ਸਾਨੂੰ ਕਿਸੇ ਤਰ੍ਹਾਂ ਵਾਰਾ ਨਹੀਂ ਖਾਂਦਾ, ਕਿਉਂਕਿ ਜੇ ਅਸੀਂ ਕੈਮੀਕਲ ਦੀ ਖੇਤੀ ਕਰਦੇ ਹਾਂ ਤਾਂ ਸਰਕਾਰਾਂ ਵੱਲੋਂ ਬਹੁਤ ਜ਼ਿਆਦਾ ਸਾਡੀ ਸਪੋਰਟ ਕੀਤੀ ਜਾਂਦੀ ਹੈ, ਅਤੇ ਜੇ ਆਰਗੈਨਿਕ ਖੇਤੀ ਕਰਦੇ ਹਾਂ ਜਾਂ ਗਊ ਆਧਾਰਿਤ ਖੇਤੀ ਕਰਦੇ ਹਾਂ ਤਾਂ ਸਰਕਾਰਾਂ ਵੱਲੋਂ ਜਿਹੜੀ ਸਪੋਰਟ ਜੇ ਕੀਤੀ ਵੀ ਜਾਂਦੀ ਹੈ ਤਾਂ ਇਸ ਢੰਗ ਨਾਲ ਕੀਤੀ ਜਾਂਦੀ ਵੀ ਜਿਹਦੇ 'ਚ ਕਿਸਾਨ ਦੇ ਪੱਲੇ ਕੁਛ ਨਹੀਂ ਪੈਂਦਾ।
ਤੇ ਸਰ, ਹੁਣ ਜਿਹੜੀ ਤੁਸੀਂ ਖੇਤੀ ਲਗਾਈ ਹੋਈ ਹੈ, ਕਿਹੜੇ ਕਿਹੜੇ ਫਲ ਹੈ, ਕਿਹੜੀ ਸਬਜ਼ੀ ਹੈ ਜਿਹੜੇ ਤੁਸੀਂ ਘਰ ਵਾਸਤੇ ਆਪਣੇ ਯੂਜ਼ ਕਰਦੇ ਹੋ?
ਹਾਂਜੀ, ਇਹ ਫਲ ਤੁਸੀਂ ਵੇਖ ਹੀ ਰਹੇ ਕਿ ਸਾਡੇ ਇੱਥੇ ਅੰਬ ਲੱਗੇ ਆ, ਚੀਕੂ ਲੱਗੇ ਆ, ਆੜੂ, ਆਲੂ ਬੁਖਾਰਾ, ਲੂਚਾ ਅਤੇ ਹੋਰ ਕਈ ਤਰ੍ਹਾਂ ਦੇ ਫਰੂਟ ਲੱਗੇ ਹੋਏ ਆ, ਅਮਰੂਦ, ਜਾਮਣ। ਅਤੇ ਸਬਜ਼ੀਆਂ ਜਿਹੜੀਆਂ ਨੇ ਉਹ ਸਾਡੀਆਂ ਇਸ ਵਾਰ ਕੋਈ ਜ਼ਿਆਦਾ ਤਾਂ ਨਹੀਂ ਹੋ ਸਕੀਆਂ, ਘਾਹ ਚੜ੍ਹ ਗਿਆ ਸੀ ਇਹਨਾਂ ਉੱਤੇ ਅਤੇ ਪਰ ਫਿਰ ਵੀ ਕੁਛ ਨਾ ਕੁਛ ਸਬਜ਼ੀਆਂ ਆਪਦੇ ਵਾਸਤੇ ਜਿਹੜੀਆਂ ਔਰਗੈਨਿਕ ਉਹ ਖਾ ਰਹੇ ਹਾਂ।
ਤੇ ਸਰ, ਮਤਲਬ ਬਾਜ਼ਾਰੀ ਸਬਜ਼ੀ ਜਾਂ ਬਾਜ਼ਾਰਾ ਖਾਦਾਂ ਦੀ ਵਰਤੋਂ ਵਾਲਾ ਤੁਸੀਂ ਸਮਾਨ ਨਹੀਂ ਖਾਂਦੇ?
ਨਹੀਂ, ਉਹ ਕਿਤੇ ਮਜਬੂਰੀ 'ਚ ਸਾਨੂੰ ਖਾਣਾ ਵੀ ਪੈਂਦਾ ਅਤੇ ਪਰ ਉਹ ਅਸੀਂ ਇਹ ਮੰਨਦੇ ਹਾਂ ਵੀ ਖਾਣ ਯੋਗ ਨਹੀਂ ਹੈਗਾ ਗਾ। ਅਤੇ ਇਹੀ ਕੋਸ਼ਿਸ਼ ਕਰਨ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਦਾ ਘੱਟੋ ਘੱਟ ਆਪਦੇ ਵਾਸਤੇ ਇੱਕ ਇੱਕ ਦੋ ਦੋ ਦੇਸੀ ਗਾਵਾਂ ਰੱਖਣ ਅਤੇ ਉਹਨਾਂ ਦਾ ਜਿਹੜਾ ਗੋਬਰ ਜ਼ਮੀਨ 'ਚ ਪਾ ਕੇ ਅਤੇ ਉਹ ਜਿਹੜੀ ਇਹ ਦੇਸੀ ਕਣਕ ਅਤੇ ਇਹ ਦੇਸੀ ਹੀ ਬੀਜ ਲਾ ਕੇ ਆਪੋ ਆਪਦੀਆਂ ਜਿਹੜੀਆਂ ਸਬਜ਼ੀਆਂ ਆਪਦੇ ਜੋਗੀਆਂ ਤਿਆਰ ਕਰਨ ਅਤੇ ਦੇਸੀ ਪੌਦਿਆਂ ਤੋਂ ਜਿਹੜੇ ਇਹ ਫਲ ਫਰੂਟ ਜਿਹੜੇ ਆਪਦੇ ਲੈਣ।
ਤੁਸੀਂ ਸਮਝ ਸਕਦੇ ਹੋ ਵੀ ਇਹਨਾਂ ਚੀਜ਼ਾਂ ਨਾਲ ਮਤਲਬ ਤੰਦਰੁਸਤ ਰਹਿੰਦਾ ਪਰਿਵਾਰ ਦੇ ਵਿੱਚ। ਜਿਹੜਾ ਵੀ ਬਾਜ਼ਾਰੀ ਜਿਹੜੇ ਹੈਗਾ ਸਮਾਨ ਤੁਸੀਂ ਘੱਟ ਲੈ ਕੇ ਆਉਂਦੇ ਹੋ ਤੇ ਇਹਨਾਂ ਤੇ ਨਿਰਭਰ ਰਹਿੰਦੇ ਹੋ।
ਬਿਲ ਜੀ ਬਿਲਕੁਲ ਜੀ, ਬਾਜ਼ਾਰੀ ਤਾਂ ਅਸੀਂ ਇਹ ਸਮਝਦੇ ਹਾਂ ਵੀ ਜਿੰਨੀਆਂ ਵੀ ਪੈਕਿੰਗ ਵਾਲੀਆਂ ਚੀਜ਼ਾਂ ਹੈਗੀਆਂ ਜਾਂ ਬਾਜ਼ਾਰ ਦੀਆਂ ਚੀਜ਼ਾਂ ਅਸੀਂ ਲੈਂਦੇ ਹਾਂ ਅਤੇ ਉਹ ਸਾਡੇ ਕੁਛ ਮਤਲਬ ਵਰਤਣ ਵਾਲੀਆਂ ਨਹੀਂ ਹੈਗੀਆਂ, ਖਾਣ ਯੋਗ ਨਹੀਂ ਹੈਗੀਆਂ, ਨੁਕਸਾਨਦੇਹ ਆ। ਅਤੇ ਜਿਹੜੀਆਂ ਆਪਦੀਆਂ ਘਰ ਦੀਆਂ ਚੀਜ਼ਾਂ ਹੀ ਵਰਤੀਆਂ ਜਾਣ ਤਾਂ ਇਹ ਸਾਡੇ ਸਰੀਰ ਨੂੰ ਤੰਦਰੁਸਤ ਰੱਖ ਸਕਦੀਆਂ। ਅਤੇ ਬਾਜ਼ਾਰ ਦੇ ਵਿੱਚ ਤਾਂ ਕੋਈ ਚੀਜ਼ ਇਸ ਟਾਈਮ 'ਤੇ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਕੋਈ ਸ਼ੁੱਧ ਸ਼ੁੱਧ ਮਿਲ ਨਹੀਂ ਸਕਦੀ। ਜੇ ਸਬਜ਼ੀਆਂ ਨੇ ਅਤੇ ਉਹਨਾਂ ਦੇ ਵਿੱਚ ਪੈਸਟੀਸਾਈਡ ਤਾਂ ਪੈਂਦਾ ਹੀ ਹੈ, ਇਸ ਤੋਂ ਇਲਾਵਾ ਜਿਹੜੇ ਉਹ ਜਿਹੜੇ ਗੰਦੇ ਨਾਲੇ ਆ ਉਹਨਾਂ ਦੇ ਕੰਧਾਂ ਵਿੱਚੋਂ ਪਾਣੀ ਕੱਢ ਕੇ ਉਹਨਾਂ ਸਬਜ਼ੀਆਂ ਨੂੰ ਲਾਇਆ ਜਾਂਦਾ। ਉਹ ਵੇਖਣ ਨੂੰ ਤਾਂ ਸਾਨੂੰ ਬੜੀਆਂ ਸੋਹਣੀਆਂ ਲੱਗਦੀਆਂ ਦੁਕਾਨਾਂ 'ਤੇ ਪਈਆਂ, ਅਤੇ ਪਰ ਉਹ ਅਸੀਂ ਸਮਝਦੇ ਹਾਂ ਵੀ ਇਨਸਾਨਾਂ ਦੇ ਖਾਣ ਵਾਸਤੇ ਤਾਂ ਉਹਨਾਂ ਨੇ ਕੀ ਹੋਣਾ, ਉਹ ਤਾਂ ਜਾਨਵਰਾਂ ਦੇ ਖਾਣ ਦੇ ਲਾਇਕ ਵੀ ਨਹੀਂ ਹੈਗੀਆਂ।
ਤੁਸੀਂ ਆਪਣੇ ਜਿਹੜਾ ਪਰਿਵਾਰ ਨੂੰ ਕਿੰਨੇ ਕੁ ਸਾਲ ਹੋ ਗਏ ਜਿਹੜੀ ਵੀ ਆਰਗੈਨਿਕ ਜਿਹੜੀ ਖੇਤੀ ਦੀ ਵਰਤੋਂ ਕਰਕੇ ਜਿਹੜਾ ਖਵਾ ਰਹੇ ਹੋ?
ਇਹ ਲਗਭਗ ਅਸੀਂ ਪਿਛਲੇ ਪੰਦਰਾਂ ਸਾਲ ਤੋਂ ਲੱਗੇ ਹੋਏ ਜੀ।
ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ ਸੀ ਵੀ ਆਹ ਜਿਹੜੀ ਸਬਜ਼ੀਆਂ ਖਾਧੀਆਂ ਜਾਂ ਤਾਂ ਜੋ ਮਤਲਬ ਕਿ ਬਿਮਾਰੀਆਂ ਤੋਂ ਬੰਦਾ ਨਿਜਾਤ ਰਵੇ?
ਇਹ ਅਸੀਂ ਕਿਸਾਨਾਂ ਨੇ ਇੱਕ ਸੰਸਥਾ ਬਣਾਈ ਸੀ ਜਿਹਦਾ ਨਾਮ ਫਾਰਮਰ ਹੈਲਪ ਸੋਸਾਇਟੀ ਧੀਰਾ ਪੱਤਰਾ, ਅਤੇ ਜਿਹੜੀ ਪ੍ਰਸ਼ਾਸਨ ਦੇ ਸਹਿਯੋਗ ਨਾਲ ਬਣੀ ਸੀ ਅਤੇ ਸਾਡੇ ਪਿੰਡ ਦੇ ਐਗਰੀਕਲਚਰ ਡਿਵੈਲਪਮੈਂਟ ਅਫਸਰ ਡਾਕਟਰ ਮੁਖਤਿਆਰ ਸਿੰਘ ਉਹਨਾਂ ਨੇ ਬਣਵਾਈ ਸੀ। ਅਤੇ ਮੇਰੇ ਹੱਥੀਂ ਇੱਕ ਕਿਤਾਬ ਆਈ ਸੀ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲਿਆਂ ਦੀ, ਜਿਹਦੇ 'ਤੇ ਲਿਖਿਆ ਸੀ ਵੀ ਕੁਦਰਤੀ ਖੇਤੀ ਕਿਵੇਂ ਕਰੀਏ। ਅਤੇ ਉਹ ਪੜ੍ਹ ਕੇ ਹੈਰਾਨ ਰਹਿ ਗਏ ਵੀ ਉਹਨਾਂ ਦੇ ਖਾਦਾਂ ਸਪਰੇਆਂ ਦੀ ਲੋੜ ਹੀ ਨਹੀਂ। ਅਤੇ ਉਹਨਾਂ ਕੋਲ ਗਏ, ਉੱਥੇ ਜਾ ਕੇ ਉਹਨਾਂ ਮਾਸਟਰ ਰਾਜਵੀਰ ਸਿੰਘ ਤੋਂ ਜਾਣਕਾਰੀ ਲਈ। ਉੱਥੋਂ ਫਿਰ ਦੇਸੀ ਗਾਂ ਬਾਰੇ ਸਮਝ ਆਈ ਵੀ ਦੇਸੀ ਗਾਂ ਦੇ ਵਿੱਚ ਕੀ ਗੁਣ ਨੇ। ਫਿਰ ਉਸ ਤੋਂ ਬਾਅਦ ਰਜੀਵ ਦੀਕਸ਼ਤ ਦੀਆਂ ਆਡੀਓ ਸੁਣੀਆਂ, ਜੋ ਸੁਣ ਕੇ ਸਮਝ ਲੱਗੀ ਵੀ ਵਾਕਿਆ ਉਹਨਾਂ ਦੀਆਂ ਗੱਲਾਂ ਸਹੀ ਨੇ। ਉਹ ਫਿਰ ਆਡੀਓ ਵੰਡਣੀਆਂ ਵੀ ਸ਼ੁਰੂ ਕੀਤੀਆਂ ਅਤੇ ਉਹ ਆਪ ਤਜਰਬੇ ਵੀ ਕੀਤੇ ਦੇਸੀ ਗਾਵਾਂ ਲਿਆ ਕੇ। ਸੰਸਥਾ ਦੇ ਵਿੱਚ ਕਾਫੀ ਮੈਂਬਰਾਂ ਨੇ ਦੇਸੀ ਗਾਵਾਂ ਲਿਆਂਦੀਆਂ। ਉਹ ਜਿੰਨਾ ਕੁ ਦੇਸੀ ਗਾਵਾਂ ਬਾਰੇ ਸੁਣਿਆ ਸੀ ਵੀ ਇਹਨਾਂ 'ਚ ਗੁਣ ਨੇ, ਉਦੋਂ ਵੀ ਕਈ ਗੁਣਾ ਵੱਧ ਪਾਇਆ। ਅਤੇ ਦੇਸੀ ਗਾਵਾਂ ਦੇ ਨਸਲ ਸੁਧਾਰ 'ਤੇ ਵੀ ਲੱਗੇ ਹੋਏ ਆ। ਅਤੇ ਪਹਿਲਾਂ ਤਾਂ ਮਾਰਕੀਟਿੰਗ ਵੀ ਕਰਦੇ ਸੀ, ਉਹਨਾਂ ਦਾ ਦੁੱਧ ਘਿਓ ਵਗੈਰਾ ਵੇਚਦੇ ਸਾਂ। ਪੈਂਤੀ ਸੌ ਰੁਪਏ ਕਿੱਲੋ ਘਿਓ ਵਿਕ ਰਿਹਾ ਸੀ, ਪਰ ਪੈਂਤੀ ਸੌ ਰੁਪਏ ਕਿੱਲੋ ਨੂੰ ਘਿਓ ਵੇਚ ਕੇ ਅਤੇ ਪਚਾਸੀ ਰੁਪਏ ਲੀਟਰ ਦੁੱਧ ਵੇਚ ਕੇ ਵੀ ਵਾਰਾ ਨਹੀਂ ਖਾਧਾ, ਅਤੇ ਹੁਣ ਸਿਰਫ ਆਪਦੇ ਜੋਗਾ ਕਰਦੇ ਪਏ ਹਾਂ।
ਤੁਸੀਂ ਦੇਖ ਸਕਦੇ ਹੋ ਵੀ ਇਹ ਸੀ ਸਾਡੇ ਨਾਲ ਧੀਰਾ ਪੱਤਰਾ ਤੋਂ ਜਿਹੜੇ ਕਿਸਾਨ ਹੈਗੇ ਬੂਟਾ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਵੀ ਘਰ ਦੇ ਵਾਸਤੇ ਜਿਹੜੀ ਅਸੀਂ ਆਰਗੈਨਿਕ ਜਿਹੜੀ ਪੂਰੀ ਤਰ੍ਹਾਂ ਜਿਹੜੀ ਖੇਤੀ ਕਰਦੇ ਪਏ ਹਾਂ, ਚਾਹੇ ਫਲ ਹੈ, ਚਾਹੇ ਫਰੂਟ ਹੈ ਤੇ ਚਾਹੇ ਸਬਜ਼ੀਆਂ ਹੈ, ਉਹਦੀ ਵਰਤੋਂ ਕਰੀਦੀ ਹੈ ਤੇ ਦੇਸੀ ਗਾਵਾਂ ਵੀ ਰੱਖੀਆਂ, ਜਿਹੜਾ ਦੁੱਧ ਤੇ ਘਿਓ ਵੀ ਜਿਹੜਾ ਉਹਦਾ ਵਰਤੋਂ ਕਰੀਦੀ। ਲੇਕਿਨ ਬਾਜ਼ਾਰਾਂ ਵਿੱਚ ਮਤਲਬ ਵੀ ਕਹਿ ਸਕਦੇ ਲੋਕਾਂ ਵਾਸਤੇ ਵੀ ਇਹ ਮਤਲਬ ਕਿ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਵੀ ਉਹ ਵੀ ਇਹ ਚੀਜ਼ਾਂ ਖਾਣ, ਲੇਕਿਨ ਉਹਨਾਂ ਦੀ ਪਹੁੰਚ ਤੋਂ ਜਿਹੜੀ ਆ ਉਹ ਦੂਰ ਹੁੰਦੀਆਂ ਚੀਜ਼ਾਂ ਜਾ ਰਹੀਆਂ ਸੀ, ਕਿਉਂਕਿ ਮਹਿੰਗਾਈ ਦੇ ਦੌਰ ਵਿੱਚ ਉਹ ਜਿਹੜੀ ਹੈ ਕਿ ਕਹਿ ਸਕਦੇ ਆ ਵੀ ਪੜਤੇ ਵਿੱਚ ਜਿਹੜੀ ਚੀਜ਼ ਹੈ ਉਹ ਨਹੀਂ ਸੀ ਪੈ ਰਹੀ, ਜਿਸ ਕਰਕੇ ਉਹਨਾਂ ਨੇ ਉਹ ਚੀਜ਼ ਤਾਂ ਬੰਦ ਕਰਤੀ। ਲੇਕਿਨ ਹੁਣ ਘਰ ਵਾਸਤੇ ਜਿਹੜੀ ਆ ਉਹ ਲਗਾਤਾਰ ਆਰਗੈਨਿਕ ਖੇਤੀ ਦੀ ਵਰਤੋਂ ਕਰਦੇ ਪਏ ਆ, ਜੋ ਆਪਣੇ ਆਪ ਦੇ ਵਿੱਚ ਵੀ ਇੱਕ ਮਿਸਾਲ ਜਿਹੜੀ ਆ ਉਹ ਪੈਦਾ ਕਰਦੀ ਹੈ ਤੇ ਦੂਜੇ ਕਿਸਾਨਾਂ ਨੂੰ ਵੀ ਪ੍ਰੇਰਿਤ ਕਰ ਰਿਹਾ ਵੀ ਉਹ ਘਰ ਵਾਸਤੇ ਜ਼ਰੂਰ ਘੱਟੋ ਘੱਟ ਇਹੋ ਜਿਹੀ ਖੇਤੀ ਕਰਨ ਤਾਂ ਕਿ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਚੰਗਾ ਤੇ ਸ਼ੁੱਧ ਜਿਹੜਾ ਉਹ ਖਾਣਾ ਤੇ ਜਿਹੜੀਆਂ ਚੀਜ਼ਾਂ ਜਿਹੜੀਆਂ ਉਪਲਬਧ ਕਰਵਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।